ਤਾਂ ਇਸ ਦੇ ਨਾਲ ਹੀ ਕਥਿਤ ਆਡੀਓ ਮਾਮਲੇ ਦੇ ਵਿੱਚ ਹੁਣ ਥੋੜੀ ਦੇਰ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਹਾਈ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਥੋੜੀ ਦੇਰ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ। ਪੰਜਾਬ ਚੋਣ ਕਮਿਸ਼ਨ ਆਪਣੀ ਜਾਂਚ ਰਿਪੋਰਟ ਵੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੌਂਪ ਸਕਦਾ ਹੈ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਆਪਣੇ ਐਕਸ ਤੇ ਇਹ ਵੀਡੀਓ ਸ਼ੇਅਰ ਕੀਤੀ ਗਈ ਸੀ, ਇਹ ਕਥਿਤ ਆਡੀਓ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਪਟਿਆਲਾ ਪੁਲਿਸ ਦੇ ਅਧਿਕਾਰੀਆਂ ਦੀ ਆਡੀਓ ਹੈ। ਹਾਲਾਂਕਿ ਦੂਜੇ ਪਾਸੇ ਪਟਿਆਲਾ ਪੁਲਿਸ ਦੇ ਵੱਲੋਂ ਇਸ ਨੂੰ A I generated ਦੱਸਿਆ ਗਿਆ ਤੇ ਹੁਣ ਇਸੇ ਦੀ ਜਾਂਚ ਹੋ ਰਹੀ ਹੈ ਕਿ ਇਹ ਆਡੀਓ A I generated ਹੈ ਜਾਂ ਫਿਰ ਜਿਵੇਂ sukhbir badal ਦਾਅਵਾ ਕਰ ਰਹੇ ਨੇ ਕਿ ਇਹ ਆਡੀਓ ਪੁਲਿਸ ਅਧਿਕਾਰੀਆਂ ਦੀ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਇਸੇ ਖਬਰ ਤੇ ਹੋਰ ਅਪਡੇਟ ਦੇ ਨਾਲ ਜੁੜੇ ਨੇ। ਉਮੇਸ਼, ਅੱਜ ਇਸ ਅਹਿਮ ਜੋ ਘਟਨਾਕ੍ਰਮ ਪਿਛਲੇ ਦਿਨੀ ਹੋਇਆ ਹੈ ਕਥਿਤ ਆਡੀਓ ਨੂੰ ਲੈ ਕੇ, ਉਸ ਤੇ ਸੁਣਵਾਈ ਹੋਣੀ ਹੈ। ਕਿਹੜੀ ਕਿਹੜੀਆਂ ਪਟੀਸ਼ਨਾਂ ਨੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਵੀ ਪਟੀਸ਼ਨ ਦਾਇਰ ਕੀਤੀ ਗਈ ਸੀ, ਬੀਜੇਪੀ ਵੀ ਪਹੁੰਚੀ ਸੀ ਜਾਂ ਕਾਂਗਰਸ ਦੇ ਵੱਲੋਂ ਵੀ ਇੱਕ ਪਟੀਸ਼ਨ ਪ੍ਰਤਾਪ ਸਿੰਘ ਬਾਜਵਾ ਵਾਲੇ ਪਾਸਿਓਂ ਇੱਕ ਸਬਮਿਟ ਕੀਤੀ ਗਈ ਸੀ, ਇੱਕ ਦਾਇਰ ਕੀਤੀ ਗਈ ਸੀ। ਕਿਹੜੀ ਕਿਹੜੀ ਸੁਣਵਾਈ ਅੱਜ ਕਿਸ ਕਿਸ ਮਾਮਲੇ ਦੇ ਵਿੱਚ ਇਸ ਸੰਬੰਧੀ ਹੋ ਰਹੀ ਹੈ?
ਦੇਖੋ, ਇਹ ਤਿੰਨੋਂ ਪਟੀਸ਼ਨਾਂ ਦੀ ਜਿਹੜੀ ਕੰਬਾਈਨਡ ਹੈ, ਕਲੱਬ ਕੀਤੀ ਗਈ ਸੀ ਪਟੀਸ਼ਨਾਂ, ਔਰ ਕਿਉਂਕਿ ਉਹਦੇ ਵਿੱਚ ਚਾਹੇ ਵਾਇਰਲ ਆਡੀਓ ਵਾਇਰਲ ਦੀ ਗੱਲ ਹੈ, ਨੋਮੀਨੇਸ਼ਨ ਪੇਪਰਸ ਰਿਜੈਕਸ਼ਨ ਦੀ ਗੱਲ ਹੈ, ਇਸ ਸਾਰੇ ਇਸ਼ੂ ਨੂੰ ਲੈ ਕੇ ਹੀ ਇਹ ਪਟੀਸ਼ਨਾਂ ਸੀਗੀਆਂ ਜਿਹਨੂੰ ਕਲੱਬ ਕਰਕੇ ਸੁਣਵਾਈ ਇਕੱਠੇ ਚੱਲ ਰਹੀ ਹੈ।
ਜੀ ਜੀ
ਤਾਂ ਕੁਝ ਦੇਰ ਬਾਅਦ ਸੁਣਵਾਈ ਹੋਏਗੀ। ਜਿੱਥੇ ਤੱਕ ਪੰਜਾਬ ਇਲੈਕਸ਼ਨ ਕਮਿਸ਼ਨ ਦਾ ਸਵਾਲ ਹੈ, ਪਿਛਲੇ ਸੁਣਵਾਈ ਵਿੱਚ ਉਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਇਸ ਤੇ ਕੀ ਕਰ ਰਹੇ ਹੋ, ਜਾਂਚ ਕਰ ਰਹੇ ਹੋ, ਕੀ ਕਾਰਵਾਈ ਕਰ ਰਹੇ ਹੋ, ਨੋਮੀਨੇਸ਼ਨ ਜਿਹੜੇ ਰਿਜੈਕਟ ਹੋਏ ਨੇ ਉਸ ਨੂੰ ਲੈ ਕੇ ਕੀ ਕਰ ਰਹੇ ਹੋ, ਇਹ ਸਾਰਾ ਦੱਸਣਾ ਸੀਗਾ।
ਹੂੰ
ਔਰ ਇਸ ਵਿੱਚ ਐਸਐਸਪੀ ਵਰੁਣ ਸ਼ਰਮਾ ਦੇ ਛੁੱਟੀ ਜਾਣ ਦੀ ਜਿਹੜੀ ਖਬਰ ਹੈ, ਉਹ ਵੀ ਇੱਕ ਅੱਜ ਸੁਣਵਾਈ ਦਾ ਇੱਕ ਹਿੱਸਾ ਹੋਏਗੀ, ਕਿਉਂਕਿ ਉਹਨਾਂ ਦੇ ਖਿਲਾਫ ਵੀ ਜਿੱਦਾਂ ਅਕਾਲੀ ਦਲ ਨੇ ਕਿਹਾ ਕਿ ਨਾ ਤਾਂ ਟਰਾਂਸਫਰ ਕੀਤੀ ਗਈ ਸੀ ਔਰ ਨਾ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਹੈ, ਇਸ ਆਡੀਓ ਦੀ ਵੀ ਜਾਂਚ ਹੋਣੀ ਚਾਹੀਦੀ, ਲੈਬ ਕਿਹੜੀ ਲੈਬ ਹੋਣੀ ਚਾਹੀਦੀ ਹੈ, ਇੱਦਾਂ ਦੇ ਸਵਾਲ ਵੀ ਪਿੱਛੇ ਵਾਰ ਕੋਰਟ ਵਿੱਚ ਉੱਠੇ ਸੀਗੇ।
ਜੀ
ਤਾਂ ਅੱਜ ਦੇਖਣਾ ਹੋਏਗਾ ਕਿ ਕੁਝ ਦੇਰ ਬਾਅਦ ਸੁਣਵਾਈ ਹੈ ਔਰ ਪਲੱਸ ਜਿਹੜੀ ਇਹ ਆਡੀਓ ਦੀ ਗੱਲ ਔਰ ਪਲੱਸ ਜਿਹੜਾ ਇਹ ਸਾਰਾ ਨੋਮੀਨੇਸ਼ਨ ਪੇਪਰ ਰਿਜੈਕਸ਼ਨ ਦੀ ਗੱਲ ਹੈ, ਤਿੰਨੋਂ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਇਕੱਠੇ ਤਿੰਨੋਂ ਪਾਰਟੀਆਂ ਮੇਨ ਆਪੋਜੀਸ਼ਨ ਪਾਰਟੀਆਂ ਨੇ, ਇਹਨਾਂ ਦੀ ਕਲੱਬ ਇਹ ਪਟੀਸ਼ਨ ਹੈ ਜਿਹੜੀ ਇਕੱਠੀ ਸੁਣਵਾਈ ਦੇ ਹੋਣੀ ਹੈ।
ਜੀ ਹੂੰ ਜੀ ਉਮੇਸ਼, ਜਿਸ ਢੰਗ ਦੇ ਨਾਲ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨੋਟਿਸ ਕੀਤਾ ਗਿਆ, ਉਸ ਤੋਂ ਬਾਅਦ ਪੁਲਿਸ ਦੀ ਇੱਕ ਜਿਹੜੀ ਜਾਂਚ ਟੀਮ ਹੈ ਉਹ ਵੀ ਜਾਂਚ ਕਰ ਰਹੀ ਹੈ, ਜਿਸ ਦੇ ਵਿੱਚ ਵੱਖ-ਵੱਖ ਜਿਹੜੇ ਪੋਲੀਟੀਕਲ ਆਗੂ ਨੇ ਉਹਨਾਂ ਨੂੰ ਵੀ ਬਿਆਨ ਦੇਣ ਲਈ ਬੁਲਾਇਆ ਗਿਆ ਪਿਛਲੇ ਦਿਨੀ। ਉਸ ਦੇ ਵਿੱਚ ਵੀ ਕੋਈ ਰਿਪੋਰਟ ਜਿਹੜੀ ਸਾਹਮਣੇ ਆ ਸਕਦੀ ਹੈ ਕਿ ਇਲੈਕਸ਼ਨ ਕਮਿਸ਼ਨ ਉਸ ਸੰਬੰਧੀ ਕੋਈ ਰਿਪੋਰਟ ਹਾਈ ਕੋਰਟ ਨੂੰ ਸੌਂਪ ਸਕਦਾ ਹੈ ਕਿ ਕੀ ਕੁਝ ਹੁਣ ਤੱਕ ਦੀ ਜਾਂਚ ਦੇ ਵਿੱਚ ਸਾਹਮਣੇ ਆਇਆ?
ਦੇਖੋ, ਇਲੈਕਸ਼ਨ ਕਮਿਸ਼ਨ ਨੇ ਬਿਲਕੁਲ, ਕਿਉਂਕਿ ਪਿਛਲੇ ਸੁਣਵਾਈ ਵਿੱਚ ਕਿਹਾ ਗਿਆ ਸੀਗਾ ਕਿ ਇਲੈਕਸ਼ਨ ਕਮਿਸ਼ਨ ਕੀ ਕਰ ਰਿਹਾ ਇਸ ਮਾਮਲੇ ਤੇ, ਕਿ ਜਿਹੜੀ ਇਹ ਪੁਲਿਸ ਦੀ ਐਫ ਆਈ ਆਰ ਹੈ ਉਹ ਇੱਕ ਵੱਖਰੇ ਉਸ ਲੈਵਲ ਤੇ, ਇਲੈਕਸ਼ਨ ਕਮਿਸ਼ਨ ਦਾ ਇਸ ਪਾਰਟਿਕੂਲਰ ਆਡੀਓ ਤੇ ਕੀ ਕਹਿਣਾ ਹੈ, ਔਰ ਜਾਂਚ ਕਿਉਂਕਿ ਲੈਬ ਦਾ ਇਸ਼ੂ ਆਇਆ ਸੀਗਾ ਕਿ ਇਹ ਆਡੀਓ ਫੇਕ ਹੈ ਜਾਂ ਹੈ, ਇਹ ਕਿਵੇਂ ਪਤਾ ਚੱਲੇਗਾ, ਤਾਂ ਕੋਰਟ ਨੇ ਵੀ ਹਾਲਾਂਕਿ ਇਹ ਸਵਾਲ ਕੀਤਾ ਸੀਗਾ।
ਜੀ ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਅਹਿਮ ਸੁਣਵਾਈ ਹੋਣੀ ਹੈ। ਪੰਜਾਬ ਚੋਣ ਕਮਿਸ਼ਨ ਦੇ ਵੱਲੋਂ ਵੀ ਆਪਣੀ ਜਾਂਚ ਰਿਪੋਰਟ ਸੌਂਪੀ ਜਾ ਸਕਦੀ ਹੈ। ਕਥਿਤ ਆਡੀਓ ਇਹ ਮਾਮਲਾ ਹੈ ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਐਕਸ ਤੇ ਵੀਡੀਓ ਸ਼ੇਅਰ ਕੀਤੀ ਗਈ, ਇੱਕ ਆਡੀਓ ਰਿਕਾਰਡਿੰਗ ਸੀ ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਪੁਲਿਸ ਅਧਿਕਾਰੀਆਂ ਦੀ ਹੈ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨੋਮੀਨੇਸ਼ਨ ਵੇਲੇ ਦੀ ਇਹ ਕਥਿਤ ਆਡੀਓ, ਜਿਸ ਨੂੰ ਲੈ ਕੇ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਹਿਮ ਸੁਣਵਾਈ ਹੈ। ਤੇ ਹੁਣ ਗੱਲ ਕਾਂਗਰਸ ਦੇ ਵਿੱਚ ਮਚੇ ਕਲੇਸ਼ ਦੀ। ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਜਾਰੀ ਹੈ ਤੇ ਇਸੇ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਮੁੰਬਈ ਤੋਂ ਸਿੱਧਾ ਅੰਮ੍ਰਿਤਸਰ ਆਏ ਨੇ ਨਵਜੋਤ ਸਿੰਘ ਸਿੱਧੂ, ਕਿਉਂਕਿ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ, ਗੱਲ ਹਾਈ ਕਮਾਨ ਤੱਕ ਪਹੁੰਚੀ ਹੋਈ ਹੈ, ਕੀ ਐਕਸ਼ਨ ਹੋ ਸਕਦਾ ਹੈ। ਪਰ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਨੇ ਨਵਜੋਤ ਸਿੰਘ ਸਿੱਧੂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਇਸ ਮਾਮਲੇ ਦੇ ਵਿੱਚ ਲਗਾਤਾਰ ਚੁੱਪੀ ਸਾਧੀ ਹੋਈ ਹੈ। ਕੋਈ ਟਵੀਟ ਨਹੀਂ ਆਇਆ, ਕੋਈ ਰਿਐਕਟ ਉਹਨਾਂ ਦੇ ਵੱਲੋਂ ਨਹੀਂ ਕੀਤਾ ਗਿਆ, ਪਰ ਨਵਜੋਤ ਕੌਰ ਸਿੱਧੂ ਜ਼ਰੂਰ ਹਮਲਾਵਰ ਨੇ। ਬਹੁਤ ਸਾਰੇ ਇਲਜ਼ਾਮ ਉਹਨਾਂ ਦੇ ਵੱਲੋਂ ਵੱਖ-ਵੱਖ ਕਾਂਗਰਸੀ ਆਗੂਆਂ ਤੇ ਲਾ ਦਿੱਤੇ ਗਏ ਨੇ। ਸੁਖਜਿੰਦਰ ਸਿੰਘ randhawa, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਤਮਾਮ ਆਗੂ ਪੰਜ ਸੌ ਕਰੋੜ ਦੇ ਸੀਐਮ ਬਣਨ ਨੂੰ ਲੈ ਕੇ ਗੱਲ ਹੋਵੇ ਜਾਂ ਫਿਰ ਟਿਕਟਾਂ ਵੇਚਣ ਨੂੰ ਲੈ ਕੇ, ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ। ਹਾਲਾਂਕਿ ਦੂਜੇ ਪਾਸੇ ਲਗਾਤਾਰ ਮਿੱਠੂ ਮੈਦਾਨ ਹਮਲਾਵਰ ਨੇ। ਕਰਨਵੀਰ ਬੁਰਜ ਦੇ ਵੱਲੋਂ ਇੱਕ ਲੀਗਲ ਨੋਟਿਸ ਭੇਜ ਦਿੱਤਾ ਗਿਆ ਹੈ ਨਵਜੋਤ ਕੌਰ ਸਿੱਧੂ ਨੂੰ। ਇਸ ਦੇ ਨਾਲ ਹੀ ਜਿਹੜੇ ਰਾਜਵੀਰ ਭੁੱਲਰ ਨੇ ਉਹਨਾਂ ਦੇ ਵੱਲੋਂ ਵੀ ਇੱਕ ਲੀਗਲ ਨੋਟਿਸ ਭੇਜਿਆ ਗਿਆ ਹੈ ਤੇ ਜਵਾਬ ਨਵਜੋਤ ਕੌਰ ਸਿੱਧੂ ਵੀ ਦੇ ਰਹੇ ਨੇ ਸਿੱਧੇ ਤੌਰ ਤੇ। ਤੇ ਹੁਣ ਇਸੇ ਦੇ ਵਿਚਾਲੇ ਬੇਹੱਦ ਅਹਿਮ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਇਸ ਤੇ ਕੀ ਕਹਿੰਦੇ ਨੇ, ਕਿਉਂਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਤਾਂ ਨਵਜੋਤ ਸਿੰਘ ਸਿੱਧੂ ਰਹੇ ਨੇ, ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਰਹੇ ਨੇ। ਕਾਂਗਰਸ ਦੇ ਵਿੱਚ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਸੀਐਮ ਦੀ ਕੁਰਸੀ ਤੋਂ ਲਾਹਿਆ ਗਿਆ, ਉਦੋਂ ਸਭ ਤੋਂ ਅੱਗੇ ਨਵਜੋਤ ਸਿੰਘ ਸਿੱਧੂ ਸੀ, ਪੀਪੀਸੀਸੀ ਦੇ ਪ੍ਰੈਜ਼ੀਡੈਂਟ ਸੀ ਤੇ ਦੋ ਹਜ਼ਾਰ ਬਾਈ ਦੀ ਹਾਰ ਤੋਂ ਬਾਅਦ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਤੇ ਹੁਣ ਕਾਂਗਰਸ ਤੇ ਸਵਾਲ ਨਵਜੋਤ ਕੌਰ ਸਿੱਧੂ ਚੁੱਕ ਰਹੇ ਨੇ। ਨਵਜੋਤ ਕੌਰ ਸਿੱਧੂ ਵਾਲੇ ਬਿਆਨਾਂ ਨਾਲ ਨਵਜੋਤ ਸਿੰਘ ਸਿੱਧੂ ਇਤਫਾਕ ਰੱਖਦੇ ਨੇ। ਕੀ ਕੁਝ ਅੱਗੇ ਦੀ ਰਣਨੀਤੀ ਹੁੰਦੀ ਹੈ, ਕੀ ਕੁਝ ਪਲੈਨਿੰਗ ਹੁੰਦੀ ਹੈ, ਕੀ ਐਕਸ਼ਨ ਹੋਏਗਾ?
ਗੱਲ ਹੋਈ, ਕਿਸੇ ਬੰਦੇ ਨੇ ਨਾ ਇਦਾਂ ਹੀ ਕਿਹਾ ਵੀ ਹੋਰ ਮੈਮ ਸਿੱਧੂ ਸਾਹਿਬ ਸੀਐਮ ਆ ਰਹੇ ਨੇ, ਤੇ ਮੈਮ ਕਹਿੰਦੇ ਵੀ ਪ੍ਰਮਾਤਮਾ ਮਿਹਰ ਕਰੇ ਜ਼ਰੂਰ ਆਉਣਗੇ। ਤੇ ਉਹ ਬੰਦੇ ਨੇ ਨਾ, ਹੁਣ ਮੈਂ ਨਾਂ ਨਹੀਂ ਲੈਣਾ, ਉਹ ਕਹਿੰਦਾ ਉਹ ਮੈਮ ਤੁਸੀਂ ਤੇ ਐਵੇਂ ਇੱਥੇ ਜ਼ੋਰ ਲਾਈ ਜਾਂਦੇ ਜੇ, ਕਾਂਗਰਸ 'ਚ ਬਿਨਾਂ ਪੈਸਿਆਂ ਦਿੱਤੋਂ ਨਹੀਂ ਬਣਦਾ ਕੋਈ। ਤੇ ਮੈਡਮ ਕਹਿੰਦੇ ਭਰਾਵਾ ਅਸੀਂ ਨਹੀਂ ਪੈਸੇ ਦੇ ਸਕਦੇ, ਅਸੀਂ ਤੇ ਉਸ ਮਾਲਕ ਨੂੰ ਮੰਨਦੇ, ਅਸੀਂ ਤੇ ਸੇਵਾ ਕਰਨੀ ਆ, ਜੇ ਕੋਈ ਬਣਾ ਦੂ ਸੇਵਾ ਕਰ ਲਾਂਗੇ, ਨਹੀਂ ਤੇ ਸਾਡੀ ਰੋਜੀ ਰੋਟੀ ਚੱਲਣ ਡਈ, ਉਹ ਵਿਚਾਰਾ ਮਿਹਨਤ ਕਰਨ ਡਿਆ ਉੱਥੇ। ਉਹ ਮੈਡਮ ਭੋਲੇ ਨੇ, ਉਹ ਗੱਲ ਜਿਵੇਂ ਕਰਦਿਆਂ ਕਰਦਿਆਂ ਮੀਡੀਆ ਨੇ ਪੁੱਛੀ, ਉਹਨਾਂ ਦੇ ਮੂੰਹ ਚੋਂ ਉਸੇ ਤਰੀਕੇ ਨਿਕਲ ਗਈ ਜਿੱਦਾਂ ਉਹ ਬੰਦੇ ਨੇ ਕੀਤੀ।
ਨਾਲ ਮੈਡਮ ਨੇ ਇਹ ਗੱਲ ਕਹੀ ਵੀ ਸਾਡੇ ਕੋਲ ਕਿਸੇ ਨੇ ਨਹੀਂ ਮੰਗੇ। ਭਾਜੀ ਜੇ ਮੰਗੇ ਹੁੰਦੇ ਤਾਂ ਮੇਰੇ ਵਰਗਾ ਬੰਦਾ ਜ਼ਿੰਦਗੀ 'ਚ ਚੇਅਰਮੈਨ ਨਹੀਂ ਸੀ ਬਣ ਸਕਦਾ। ਕਾਂਗਰਸ ਨੇ ਬਣਾਇਆ ਚਰਨਜੀਤ ਸਿੰਘ ਚੰਨੀ ਨੂੰ ਸੀਐਮ, ਕਾਂਗਰਸ ਨੇ ਬਣਾਇਆ। ਅਸੀਂ ਕਾਂਗਰਸ ਦੇ ਨਾਲ ਆ ਜੀ, ਸਾਰੇ ਨਾਲ ਆ, ਸਾਰੀ ਟੀਮ ਸਾਡੀ ਕਾਂਗਰਸ ਦੇ ਨਾਲ ਆ। ਤੇ ਮੈਂ ਬੇਨਤੀ ਕਰਦਾ ਕਾਂਗਰਸ ਦੀ, ਲੋਕ ਚਾਹੁੰਦੇ ਕਾਂਗਰਸ ਆਵੇ, ਲੋਕ ਕਾਂਗਰਸ ਨੂੰ ਪਸੰਦ ਕਰਨ ਡਏ ਨੇ ਕਿ ਕਾਂਗਰਸ ਆਵੇ। ਤੇ ਮੇਰੀ ਹਾਈ ਕਮਾਂਡ ਨੂੰ ਬੇਨਤੀ ਆ, ਵਧੀਆ ਚਿਹਰਾ, ਇਮਾਨਦਾਰ ਚਿਹਰਾ ਦਿਓ। ਤੇ ਸਾਰੇ ਹੀ ਭਰਾ ਚੰਨੀ ਜੀ, ਬਾਜਵਾ ਜੀ, ਸੁੱਖੀ randhawa ਜੀ, ਰਾਜਾ ਵੜਿੰਗ, ਰਾਣਾ ਜੀ, ਪ੍ਰਗਟ ਭਾਜੀ, ਆਸ਼ੂ ਭਾਜੀ, ਸਾਰੇ ਹੀ ਰਲ ਕੇ ਤਗੜੇ ਹੋ ਕੇ ਹਿੰਮਤ ਮਾਰੋ। ਬੈਂਸ ਭਰਾ ਨੇ, ਸੋਨੂ ਸੂਦ ਦੀ ਸਿਸਟਰ ਆ, ਬੜੇ ਬੜੇ ਚੰਗੇ ਬੰਦੇ ਆ, ਮੂਸੇ ਵਾਲੇ ਦਾ ਪਰਿਵਾਰ ਆ, ਸਾਰੇ ਤਗੜੇ ਹੋ ਕੇ ਹਿੰਮਤ ਮਾਰੋ। ਬਾਜਵਾ ਸਾਹਿਬ ਨੇ, ਸਾਰੇ ਤਗੜੇ ਹੋ ਕੇ ਹਿੰਮਤ ਮਾਰੋ ਤੇ ਕਾਂਗਰਸ ਆਉਂਦੀ ਆ।
ਹੁਣ ਇਹ ਦੱਸੋ ਕਿ ਮਿੱਠੂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿ ਨਹੀਂ?
ਇਹ ਦੀਦੀ ਮੈਂ ਮੈਂ ਇੱਕੋ ਹੀ ਬੇਨਤੀ ਕਰਨੀ ਜੀ, ਮੇਰੇ ਬੋਲਣ ਤੋਂ ਪਹਿਲਾਂ ਨਾ ਜੀ ਉਹਦੇ ਥੱਲੇ ਜਿਹੜੇ ਕਮੈਂਟ ਆ ਨਾ ਜੀ, ਲੋਕਾਂ ਨੇ ਆਪ ਹੀ ਜਵਾਬ ਦੇਤਾ ਜੀ।
ਨੋਟਿਸ ਉਹਨੂੰ ਪਹੁੰਚ ਗਿਆ ਵਾ।
ਬਾਕੀ ਮਿੱਠੂ ਸਾਡਾ ਭਰਾ ਹੈ, ਮੈਨੂੰ ਇੱਕੋ ਬੇਨਤੀ ਕਰਨੀ ਵੀ ਠੀਕ ਹੈ ਯਾਰ, ਅਹੁਦੇ ਆਉਂਦੇ ਜਾਂਦੇ ਰਹਿੰਦੇ ਆ, ਪਰ ਜਿਹਦੇ ਘਰੋਂ ਲੂਣ ਖਾਧਾ ਹੋਵੇ ਨਾ, ਜੇ ਕਿਸੇ ਦੇ ਹੱਕ 'ਚ ਨਹੀਂ ਬੋਲ ਸਕਦੇ ਤਾਂ ਉਲਟ ਵੀ ਨਹੀਂ ਬੋਲਣਾ ਚਾਹੀਦਾ। ਰਾਜੇ ਵੜਿੰਗ ਨਾਲ ਮੇਰਾ ਬਹੁਤ ਪਿਆਰ ਹੈ ਜੀ, ਅਸੀਂ ਯੂਥ ਕਾਂਗਰਸ ਇਕੱਠੇ ਰਹੇ ਆ। ਤੇ ਜਿੱਦਾਂ ਕੈਪਟਨ ਸਾਹਿਬ ਨੇ ਰਾਜੇ ਵੜਿੰਗ ਨਾਲ ਧੱਕਾ ਕੀਤਾ ਸੀ, ਇਦਾਂ ਮੇਰੇ ਨਾਲ ਵੀ ਹੋਇਆ। ਮੇਰੇ ਤੇ ਵੀ ਤਿੰਨ ਸੌ ਸੱਤ ਦਾ ਪਰਚਾ ਹੋਇਆ ਯੂਥ ਦੀਆਂ ਇਲੈਕਸ਼ਨਾਂ 'ਚ। ਮੈਂ ਰਾਜੇ ਭਾ ਦੀ ਬਹੁਤ ਇੱਜ਼ਤ ਕਰਦਾ, ਪਰ ਮਿੱਠੂ ਵੀਰ ਨੂੰ ਮੈਂ ਇਹੋ ਬੇਨਤੀ ਕਰੂੰ ਵੀ ਤੇਰਾ ਮੇਰਾ ਵੀਰ ਤੂੰ ਆਪਣਾ ਕੰਮ ਜਿਹੜਾ ਨਾ ਉਹ ਵਧੀਆ ਇਮਾਨਦਾਰੀ ਨਾਲ ਕਰ ਤੇ ਵਰਕਰਾਂ ਦੀ ਬਾਂਹ ਫੜੋ, ਤਗੜੇ ਹੋ ਕੇ ਮਦਦ ਕਰੋ ਵਰਕਰਾਂ ਦੀ।
ਕਾਰਨ ਕੀ ਹੈ, ਮਿੱਠੂ ਦੀ ਹਜੇ ਤਾਜਪੋਸ਼ੀ ਨਹੀਂ ਹੋਈ ਪਰ ਪ੍ਰਧਾਨਗੀ ਦੀ ਲੈਟਰ ਲੈਟਰ ਮਿਲ ਗਈ ਹੈ।
ਚਲੋ ਵੇਖੋ, ਸਾਡੀਆਂ ਸ਼ੁਭ ਇੱਛਾਵਾਂ ਆ, ਉਹਨੂੰ ਤਗੜਾ ਹੋ ਕੇ ਕੰਮ ਕਰੇ।
ਕੀ ਲੱਗਦਾ ਕਾਂਗਰਸ ਨਾਲ ਨਹੀਂ ਮਿੱਠੂ ਦੇ, ਖੁਸ਼ ਨਹੀਂ ਮਿੱਠੂ ਤੋਂ?
ਸੁਣਿਆ ਜੀ ਕਹਿੰਦੇ ਆ ਵੀ ਲੀਡਰ ਜਿਹੜੇ ਅੰਮ੍ਰਿਤਸਰ ਦੇ ਨੇ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਐਕਸੈਪਟ ਕਰਦੇ।
ਅਮਨ ਜੀ, ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਆ ਰਹੇ ਆ?
ਮੈਨੂੰ ਹੁਣੇ ਮੀਡੀਆ ਦੇ ਜਰੀਏ ਪਤਾ ਲੱਗਾ ਵੀ ਆ ਰਹੇ ਆ ਕਿ ਆ ਗਏ ਆ। ਮੈਂ ਹੁਣ ਚੱਲਿਆ ਮਿਲਣ, ਮੈਂ ਮਿਲਿਆ ਤੇ ਤੁਹਾਨੂੰ ਜ਼ਰੂਰ ਦੱਸੂਗਾ ਜੀ।
ਪਰ ਪਸੰਦ ਕਰਦੇ ਕਿ ਨਹੀਂ ਮਿੱਠੂ ਨੂੰ ਪ੍ਰਧਾਨ ਕਾਂਗਰਸ ਪ- ਅੰਮ੍ਰਿਤਸਰ ਦੀ ਕਾਂਗਰਸ ਪਾਰਟੀ?
ਵੇਖੋ ਜੀ, ਅਸੀਂ ਕਾਂਗਰਸ ਨੂੰ ਕਾਂਗਰਸ ਦੇ ਨਾਲ ਆ, ਕਾਂਗਰਸ ਜਿਹਨੂੰ ਵੀ ਬਣਾਊਗੀ ਸਾਡਾ ਤੇ ਫਰਜ਼ ਆ ਕਾਂਗਰਸ ਦੇ ਨਾਲ ਚੱਲਣਾ, ਤੇ ਸੋ ਅਸੀਂ ਤੇ ਸਾਰਿਆਂ ਦੇ ਨਾਲ ਆ। ਬਾਕੀ ਸਾਡਾ ਭਰਾ ਆ ਯਾਰ, ਜੇ ਕੋਈ ਤਰੱਕੀ ਕਰਦਾ ਤੇ ਸਾਡੀਆਂ ਸ਼ੁਭ ਇੱਛਾਵਾਂ ਆ ਉਹਨਾਂ ਨੂੰ।
ਪਰ ਲੱਗਦਾ ਨਹੀਂ ਕਾਂਗਰਸ ਨਾਲ ਹੈਗੀ ਹੈ ਜਿਸ ਹਿਸਾਬ ਨਾਲ ਉਹਦੀ ਹਜੇ ਤਾਜਪੋਸ਼ੀ ਨਹੀਂ ਹੋਈ।
ਮੈਂ ਇੱਕ ਗੱਲ ਦੱਸਾਂ ਜੀ, ਇਹ ਜੋ ਕੁਝ ਵੀ ਹੁੰਦਾ ਐਪੀਸੋਡ, ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਬਹੁਤ ਨੇਕ ਨੇ। ਸਾਡੇ ਕੁਝ ਬੋਲਣ ਤੋਂ ਪਹਿਲਾਂ ਉਹ ਸਾਰਾ ਰਿਜ਼ਲਟ ਕੱਢ ਦਿੰਦੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ ਆ। ਇਹ ਵੀ ਦੱਸਦੇ ਆ ਜਿੰਨੇ ਕੋਈ ਮਰਜ਼ੀ ਬੋਰਡ ਲਵਾ ਲੇ, ਪੂੰਝ ਕੇ ਪਰਾਂ ਮਾਰਨਾ ਨਾ ਜੇ ਉਹਨਾਂ ਨੂੰ ਕੋਈ ਪਸੰਦ ਨਾ ਆਇਆ, ਭਾਵੇਂ ਉਹ ਝਾੜੂ ਵਾਲੇ ਹੋਣ। ਜੇ ਅਸੀਂ ਨਹੀਂ ਪਸੰਦ ਆਏ ਤਾਂ ਉਹਨਾਂ ਕਾਂਗਰਸ ਵੀ ਅਠਾਰਾਂ ਤੇ ਲਿਆਂਦੀ ਸੀ, ਤੇ ਜੇ ਝਾੜੂ ਨਾ ਪਸੰਦ ਆਇਆ ਤੇ ਵੀ ਰਿਜ਼ਲਟ ਵੇਖ ਲਿਓ। ਲੋਕ ਸੁਣਨ ਜੋ ਮਰਜ਼ੀ, ਕਹਿਣ ਜੋ ਮਰਜ਼ੀ, ਪਰ ਕਰਦੇ ਹੋ ਆਪਣੀ ਮਰਜ਼ੀ, ਆਪਣੇ ਜ਼ਮੀਰ ਦੀ ਸੁਣਦੇ ਆ। ਤੇ ਤੁਸੀਂ ਰਿਜ਼ਲਟ ਵੇਖ ਲਿਓ, ਸਤਾਈ ਚ ਇਹੋ ਹੀ ਆਊਗਾ, ਜੋ ਪਬਲਿਕ ਚਾਹੂਗੀ ਉਹ ਆਊਗਾ। ਸੀਐਮ ਉਹ ਬਣੂ ਜਿਹਨੂੰ ਪਬਲਿਕ ਚਾਹੁੰਦੀ ਆ। ਮੈਂ ਤੇ ਨਾ ਪਬਲਿਕ ਨੂੰ ਵੀ ਪਾਰਟੀਆਂ ਦੇ ਝੰਡੇ ਨੂੰ ਵੇਖਣ ਦੀ ਬਜਾਏ ਨੇਕ ਬੰਦੇ ਵੇਖੋ, ਜਿਹੜਾ ਨੇਕ ਉਹਨੂੰ ਜਿਤਾਓ। ਇੱਕ ਸੌ ਸਤਾਰਾਂ ਬੰਦੇ ਨਹੀਂ ਯਾਰ ਆਪਾਂ ਪੰਜਾਬ ਚੋਂ ਚੰਗੇ ਕੱਢ ਸਕਦੇ, ਇਮਾਨਦਾਰ ਬੰਦੇ ਤੋਂ ਕਿਉਂ ਇੱਕ ਲਾਲਚ ਬਣ ਗਿਆ ਵੀ ਐਮਐਲਏ ਬਣਨਾ। ਯਾਰ ਐਮਐਲਏ ਬਣਨਾ ਹੀ ਸਭ ਕੁਝ, ਸੇਵਾ ਕਰੋ ਯਾਰ। ਮੇਰੇ ਇਲਾਕੇ 'ਚ ਭਾਜੀ ਅੱਠ ਲੈਂਟਰ ਨੇ ਡਿੱਗਣ ਵਾਲੇ, ਮੈਂ ਤਰਲੇ ਮਾਰ ਮਾਰ ਬਣ ਗਿਆ, ਲੈਂਟਰ ਪਾ ਦੋ ਕਿਸੇ ਨੇ ਥੱਲੇ ਆ ਜਾਣਾ ਜੇ। ਸੀਵਰ ਬੰਦ ਆ, ਕੂੜੇ ਦੇ ਢੇਰ ਲੱਗੇ ਆ, ਕੋਈ ਸੁਣਵਾਈ ਨਹੀਂ। ਗੌਰਵ ਮੁੰਡਾ ਪ੍ਰੀਤਨਗਰ ਹਸਪਤਾਲ ਦਾਖਲ ਆ, ਪੈਸਿਆਂ ਲਈ ਤਰਲੇ ਮਾਰਨ ਡਿਆ, ਸਾਡਾ ਉਹ ਸਿਹਤ ਵਾਲਾ ਕਾਰਡ ਨਹੀਂ ਚੱਲਣ ਡਿਆ। ਕਿਹਨੂੰ ਰੋਈਏ? ਕੋਈ ਸੁਣਦਾ ਹੀ ਨਹੀਂ। ਮੈਂ ਲੀਡਰਾਂ ਨੂੰ ਕਹਿੰਦਾ, ਓਏ ਉਹ ਭਰਾਵਾ ਆ ਬਿਆਨਬਾਜ਼ੀਆਂ ਛੱਡ ਕੇ ਲੋਕਾਂ ਦੀ ਸੇਵਾ ਕਰੋ। ਓਏ ਜਿਨ੍ਹਾਂ ਨੇ ਤੁਹਾਨੂੰ ਅਹੁਦੇ ਦਿੱਤੇ ਨੇ, ਲੋਕ ਤਰਲੇ ਲੈਣ ਡਏ ਨੇ, ਪੰਜਾਬ ਦੇ ਲੋਕ ਮਰਨ ਡਏ ਨੇ, ਉਹਨਾਂ ਦੀ ਕੋਈ ਲੀਡਰ ਬਾਂਹ ਨਹੀਂ ਫੜਦਾ। ਪੈਸੇ ਲੈ ਲੈ ਜੀ, ਉਹਨੇ ਲੈ ਲੈ ਜੀ, ਇਹਨੇ ਦੇ ਦੇ ਜੀ, ਲਿਆਓ ਸਾਹਮਣੇ ਭਾਓ ਕਿੰਨੇ ਦਿੱਤੇ ਤੇ ਕਿੰਨੇ ਲਏ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ, ਕੋਈ ਗਲਤੀ ਹੋ ਚਲੋ ਮਾਲਕ ਕਰਨਾ।
ਰਸਤਾ ਬਈ ਹਜੇ ਖੋਲ।
ਤਾਂ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਰਮਨਦੀਪ ਸਿੰਘ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਪਹੁੰਚੇ ਨੇ, ਮੈਂ ਮਿਲਣ ਜਾ ਰਿਹਾ। ਇਸ ਤੋਂ ਪਹਿਲਾਂ ਉਹਨਾਂ ਨੇ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਲੈ ਕੇ ਸਫਾਈ ਵੀ ਦਿੱਤੀ ਹੈ, ਸਪਸ਼ਟੀਕਰਨ ਦਿੰਦੇ ਵੀ ਨਜ਼ਰ ਆਏ ਨੇ ਕਿ ਨਵਜੋਤ ਕੌਰ ਸਿੱਧੂ ਦੇ ਵੱਲੋਂ ਸਹਿ ਸੁਭਾਅ ਇਹ ਗੱਲਾਂ ਆਖੀਆਂ ਗਈਆਂ ਨੇ, ਫਲੋ ਫਲੋ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੈ ਤੇ ਕਾਂਗਰਸ ਜਿਹੜੀ ਹੈ ਉਹ ਇਕਜੁੱਟ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਾਣਬੁੱਝ ਕੇ ਜਿਹੜਾ ਇਹ ਬਿਆਨ ਹੈ ਉਸ ਨੂੰ ਹੋਰ ਰੰਗਤ ਦਿੱਤੀ ਗਈ ਹੈ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਨੂੰ ਲੈ ਕੇ। ਤੇ ਇਹ ਵੀ ਗੱਲ ਕਹਿੰਦੇ ਆਏ ਨੇ ਕਿ ਕਾਂਗਰਸ ਪੂਰੀ ਤਰ੍ਹਾਂ ਜਿਹੜੀ ਤਕੜੀ ਹੈ, ਬਹੁਤ ਸਾਰੇ ਵੱਡੇ ਆਗੂ ਨੇ ਕਾਂਗਰਸ ਦੇ ਵਿੱਚ, ਇਕਜੁੱਟ ਹੋ ਕੇ ਅੱਗੇ ਜਾਣ ਦੀ ਜ਼ਰੂਰਤ ਹੈਗੀ ਹੈ, ਲੋਕਾਂ ਦੇ ਮਸਲੇ ਹੱਲ ਹੋਣ ਦੀ ਜ਼ਰੂਰਤ ਹੈਗੀ ਹੈ। ਇਸ ਦੇ ਨਾਲ ਹੀ ਮਿੱਠੂ ਮਦਾਨ ਦੇ ਬਾਰੇ ਦੇ ਵਿੱਚ ਵੀ ਇੱਕ ਰਿਐਕਸ਼ਨ ਰਮਨਦੀਪ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮਿੱਠੂ ਮਦਾਨ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਜੋ ਇਸ ਵੇਲੇ ਉਹ ਬਿਆਨਬਾਜ਼ੀ ਕਰ ਰਹੇ ਨੇ। ਜਿਸ ਪਰਿਵਾਰ ਦੇ ਨਾਲ ਉਹ ਨਿੱਜੀ ਤੌਰ ਤੇ ਰਹੇ, ਜਿਸ ਘਰ ਦੇ ਵਿੱਚ ਉਹਨਾਂ ਨੇ ਲੂਣ ਖਾਧਾ, ਉਸ ਦੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ। ਮਿੱਠੂ ਮਦਾਨ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨੇ ਅੰਮ੍ਰਿਤਸਰ ਦੇ। ਤਾਂ ਕਾਂਗਰਸ ਦਾ ਕਲੇਸ਼ ਹਾਲੇ ਥੰਮਦਾ ਨਜ਼ਰ ਨਹੀਂ ਆ ਰਿਹਾ। ਨਵਜੋਤ ਕੌਰ ਸਿੱਧੂ ਨੇ ਅੰਮ੍ਰਿਤਸਰ ਸ਼ਹਿਰੀ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਮਿੱਠੂ ਮਦਾਨ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ। ਮਿੱਠੂ ਮਦਾਨ ਨੂੰ ਸੱਤ ਦਿਨਾਂ ਦੇ ਅੰਦਰ ਅੰਦਰ ਜਨਤਕ ਤੌਰ ਤੇ ਮੁਆਫੀ ਮੰਗਣ ਲਈ ਕਹਿ ਦਿੱਤਾ ਹੈ। ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਮਿੱਠੂ ਮਦਾਨ ਆ ਕੇ ਮੁਆਫੀ ਮੰਗਣ ਅਤੇ ਮੁਆਫੀ ਨਾ ਮੰਗਣ ਤੇ ਮਾਣਹਾਨੀ ਦਾ ਦਾਅਵਾ ਕਰਨ ਦੀ ਵਾਰਨਿੰਗ ਦਿੱਤੀ ਗਈ ਹੈ। ਤਾਂ legal notice versus legal notice ਹੋ ਚੁੱਕਿਆ ਹੈ ਕਾਂਗਰਸ ਦੇ ਵਿੱਚ। ਜਿੱਥੇ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਆ ਰਹੇ ਨੇ, ਉੱਥੇ ਨਵਜੋਤ ਕੌਰ ਸਿੱਧੂ ਦੇ ਵੱਲੋਂ ਵੀ ਲੀਗਲ ਨੋਟਿਸ ਭੇਜੇ ਜਾ ਰਹੇ ਨੇ। ਮਿੱਠੂ ਮਦਾਨ ਨੇ ਨਵਜੋਤ ਕੌਰ ਸਿੱਧੂ ਤੇ ਰਿਸ਼ਵਤਖੋਰੀ ਦੇ ਇਲਜ਼ਾਮ ਲਾ ਦਿੱਤੇ ਸੀ। ਕੌਂਸਲਰਾਂ ਨੂੰ ਟਿਕਟਾਂ ਦੇਣ ਬਦਲੇ ਲੱਖਾਂ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲਾ ਦਿੱਤੇ ਸੀ। ਮਿੱਠੂ ਮਦਾਨ ਨੇ ਦਾਅਵਾ ਕੀਤਾ ਸੀ ਕਿ ਉਸ ਦੇ ਕੋਲ ਬਹੁਤ ਸਾਰੇ ਸਬੂਤ ਮੌਜੂਦ ਨੇ ਤੇ ਹੁਣ ਲੀਗਲ ਨੋਟਿਸ ਨਵਜੋਤ ਕੌਰ ਸਿੱਧੂ ਨੇ ਭੇਜਿਆ ਏ ਮਿੱਠੂ ਮਦਾਨ ਨੂੰ ਕਿ ਮੁਆਫੀ ਮੰਗ ਲਓ, ਨਹੀਂ ਤਾਂ ਮਾਣਹਾਨੀ ਦੇ ਦਾਅਵੇ ਲਈ ਤਿਆਰ ਰਹੋ।
ਤਾਂ ਇਸ ਦੇ ਨਾਲ ਹੀ ਕਾਨੂੰਨੀ ਨੋਟਿਸ ਨੂੰ ਲੈ ਕੇ ਮਿੱਠੂ ਮਦਾਨ ਦਾ ਬਿਆਨ ਵੀ ਸਾਹਮਣੇ ਆਇਆ ਹੈ। ਮਿੱਠੂ ਮਦਾਨ ਨੇ ਕਿਹਾ ਹੈ ਕਿ ਮੈਂ ਜੋ ਨੋਟਿਸ ਮੈਨੂੰ ਮਿਲਿਆ ਹੈ ਉਸ ਦਾ ਜਵਾਬ ਜਲਦ ਦਵਾਂਗਾ, ਇੱਕ ਦੋ ਦਿਨਾਂ ਦੇ ਵਿੱਚ ਦਵਾਂਗਾ। ਜਿਸ ਦੇ ਨਾਲ ਹੀ ਕਾਨੂੰਨੀ ਨੋਟਿਸ ਨੂੰ ਲੈ ਕੇ ਜਵਾਬ ਦਿੰਦੇ ਦੇਖੇ ਨੇ ਮਿੱਠੂ ਮਦਾਨ ਕਿ ਅੱਜ ਜਾਂ ਕੱਲ ਮੈਂ ਜਵਾਬ ਦੇਵਾਂਗਾ, ਮੇਰੇ ਕੋਲ ਨਵਜੋਤ ਕੌਰ ਸਿੱਧੂ ਦੇ ਖਿਲਾਫ ਬਹੁਤ ਸਾਰੇ ਸਬੂਤ ਨੇ ਅਤੇ ਮਿੱਠੂ ਦੇ ਵਿਗੜਨ ਤੋਂ ਬਾਅਦ ਇਹ ਕਠਪੁਤਲੀ ਬਣਿਆ ਬੀਜੇਪੀ ਦੀ। ਮਿੱਠੂ ਮਦਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ, ਇਹ ਮੇਰਾ ਚੈਲੰਜ ਹੈ ਤੇ ਮੈਡਮ ਸਿੱਧੂ ਨੂੰ ਬੀਜੇਪੀ ਦੀ ਸ਼ਹਿ ਹੈ। ਮੈਡਮ ਸਿੱਧੂ ਬੀਜੇਪੀ ਦਾ ਸਲੀਪਰ ਸੈੱਲ ਨੇ। ਹਾਈਕਮਾਨ ਨੂੰ ਬੇਨਤੀ ਹੈ ਕਿ ਪੰਜਾਬ ਦਾ ਇਹਨਾਂ ਤੋਂ ਖਹਿੜਾ ਛੁਡਾ ਦਿਓ ਤੇ ਹਾਈ ਕਮਾਨ ਨੂੰ ਇਹਨਾਂ ਬਾਰੇ ਸਭ ਕੁਝ ਪਤਾ ਹੈ। ਮਿੱਠੂ ਮਦਾਨ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਤਾਂ ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਜਾਰੀ ਹੈ ਅਤੇ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਮੌਜੂਦ ਨੇ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਅੰਮ੍ਰਿਤਸਰ ਪਹੁੰਚ ਚੁੱਕੇ ਨੇ। ਸਿੱਧੂ ਦੇ ਸਮਰਥਕ ਡੈਮੇਜ ਕੰਟਰੋਲ ਦੀ ਕੋਸ਼ਿਸ਼ ਕਰ ਰਹੇ ਨੇ। ਖਿਲਾਰਾ ਕਾਂਗਰਸ ਦੇ ਵਿੱਚ ਪਿਆ ਹੋਇਆ ਏ। ਮਿੱਠੂ ਮਦਾਨ ਨਵਜੋਤ ਕੌਰ ਸਿੱਧੂ ਤੇ ਐਲੀਗੇਸ਼ਨ ਲਾ ਰਹੇ ਨੇ। ਨਵਜੋਤ ਕੌਰ ਸਿੱਧੂ, Sukhjinder Randhawa, ਪ੍ਰਤਾਪ ਬਾਜਵਾ, ਰਾਜਾ ਵੜਿੰਗ, ਤਮਾਮ ਆਗੂਆਂ ਤੇ ਲੀਗਲ ਨੋਟਿਸ ਇੱਕ ਦੂਜੇ ਨੂੰ ਭੇਜੇ ਜਾ ਰਹੇ ਨੇ। ਰਾਜੀਵ, ਅਜਿਹੇ ਦੇ ਵਿੱਚ ਕੀ ਲੱਗਦਾ ਹੈ, ਨਵਜੋਤ ਸਿੰਘ ਸਿੱਧੂ ਸਾਹਮਣੇ ਆਉਣਗੇ, ਇਹ ਸਾਰਾ ਖਿਲਾਰਾ ਸਮੇਟਣਗੇ?
ਬਿਲਕੁਲ ਰਣਬੀਰ, ਨਵਜੋਤ ਸਿੰਘ ਸਿੱਧੂ ਕਦੋਂ ਆਪਣੀ ਚੁੱਪੀ ਤੋੜਦੇ ਨੇ, ਇਹ ਇੱਕ ਵੱਡਾ ਸਵਾਲ ਫਿਲਹਾਲ ਬਰਕਰਾਰ ਹੈ। ਪਰ ਅੱਜ ਜਿੱਦਾਂ ਹੀ ਕੱਲ ਡਾਕਟਰ ਨਵਜੋਤ ਕੌਰ ਸਿੱਧੂ ਅੰਮ੍ਰਿਤਸਰ ਪਹੁੰਚੇ, ਨਵਜੋਤ ਸਿੱਧੂ, ਤਾਂ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਜਿਹੜੇ ਕਰੀਬੀ ਨੇ ਉਹ ਜ਼ਰੂਰ ਉਹਨਾਂ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਇਸ ਵੇਲੇ ਸ਼ਲਿੰਦਰ ਸਿੰਘ ਸ਼ੈਲੀ ਜੋ ਕਿ ਸਾਬਕਾ ਕੌਂਸਲਰ ਵੀ ਨੇ ਔਰ ਕਿਸੇ ਸਮੇਂ ਇਹ ਜਦੋਂ ਮਿੱਠੂ ਮਦਾਨ ਜਾਂ ਹੋਰ ਪੂਰੀ ਜਿਹੜੀ ਟੀਮ ਹੈ ਕਿਸੇ ਸਮੇਂ ਇਹ ਇਕੱਠੇ ਨਜ਼ਰ ਆਉਂਦੇ ਰਹੇ ਨੇ। ਤਾਂ ਸ਼ੈਲੀ ਜੀ, ਜਿਸ ਤਰੀਕੇ ਦਾ ਮਾਹੌਲ ਬਣਿਆ ਹੈ, ਕੀ ਲੱਗ ਰਿਹਾ? ਕਿਉਂਕਿ ਮੈਡਮ ਨੇ ਜੋ ਕੁਝ ਕਿਹਾ ਉਸ ਤੋਂ ਬਾਅਦ ਹੁਣ ਕਾਨੂੰਨੀ ਨੋਟਿਸ ਵੀ ਭੇਜੇ ਜਾ ਰਹੇ ਨੇ ਔਰ ਕੁਝ ਲੋਕ ਤੁਹਾਡੀ ਟੀਮ ਦੇ ਜਿਹੜੇ ਅੱਜ ਭਾਵੇਂ ਤੁਹਾਡਾ ਹਿੱਸਾ ਨਹੀਂ ਆ, ਉਹ ਵੀ ਬਿਆਨਬਾਜ਼ੀ ਕਰ ਰਹੇ ਨੇ।
ਨਹੀਂ, ਇਹ ਨਹੀਂ ਗੱਲ, ਉਹ ਸਾਡਾ ਹੀ ਹਿੱਸਾ ਨੇ, ਸਾਡੇ ਪ੍ਰਧਾਨ ਸਾਹਿਬ ਨੇ ਮਿੱਠੂ ਮਦਾਨ ਜੀ। ਪਰ ਦੇਖੋ, ਗੁਰਦਾਸ ਮਾਨ ਸਾਹਿਬ ਨੇ ਨਾ ਬੜੀ ਵਧੀਆ ਲਾਈਨਾਂ ਕਿਹਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ। ਮੈਂ ਤੇ ਇਹ ਕਹਾਂਗਾ ਕਿ ਜਿਸ ਪਰਿਵਾਰ ਦਾ ਅਸੀਂ, ਜਿਸ ਨੇ ਸਾਡੀ ਜੜ ਲਾਈ, ਜਿਹੜੀ ਸਾਡੀ ਹੋਂਦ ਸੀ, ਅੱਜ ਭਾਵੇਂ ਜੋ ਲੱਖ ਮਤਭੇਦ ਹੋਣ, ਕਿ ਵੱਡੇ ਸਿਰਾਂ ਦੀ ਲੜਾਈ ਹੈਗੀ ਹੈ ਤੇ ਕਿਸੇ ਵਕਤ ਵੀ ਹਾਈ ਕਮਾਂਡ ਨੇ ਆ ਕੇ ਸਾਰਿਆਂ ਨੂੰ ਬੁਲਾ ਕੇ ਤੇ ਇਸ ਗੱਲ ਨੂੰ ਸੌਰਟ ਆਊਟ ਕਰ ਲੈਣਾ। ਪਰ ਆਪਾਂ ਥੱਲੜੇ ਲੈਵਲ ਦੇ ਉੱਤੇ ਆ ਕੇ ਉਹ ਜਿਹੀ ਬਿਆਨਬਾਜ਼ੀ ਨਾ ਕਰੀਏ ਜਿਸ ਮੂੰਹ ਦੇ ਨਾਲ ਅਸੀਂ ਮਾਂ-ਬਾਪ ਕਿਹਾ ਹੋਵੇ ਕਿਸੇ ਨੂੰ, ਉਸ ਬਾਰੇ ਉਹ ਜਿਹੀ ਬਿਆਨਬਾਜ਼ੀ ਕਰਨਾ
ਕਿਤੇ ਜਿਹੜਾ ਰਾਜਾ ਵੜਿੰਗ ਦੇ ਨਾਲ ਨੇੜਤਾ, ਕਿਤੇ ਉਹ ਵਾਲਾ ਰਿਸ਼ਤਾ ਨਿਭਾਉਣ ਦੇ ਕਰਕੇ ਤਾਂ ਨਹੀਂ ਇਹ ਕੁਝ ਕੀਤਾ ਜਾ?
ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ, ਇਹ ਆਪਣੀ ਸਮਝ ਦੀ ਗੱਲ ਹੁੰਦੀ। ਹੁਣ ਮੇਰਾ ਮੰਨ ਲਓ ਸਿੱਧੂ ਪਰਿਵਾਰ ਨਾਲ ਬਹੁਤ ਜ਼ਿਆਦਾ ਨੇੜਾ ਰਿਸ਼ਤਾ, ਤੇ ਇਹਦਾ ਮਤਲਬ ਮੈਂ ਰਾਜਾ ਵੜਿੰਗ ਬਾਰੇ ਮਾੜਾ ਥੋੜੀ ਬੋਲ ਪਾਂਗਾ। ਉਹ ਸਾਡੇ ਸੀਨੀਅਰ ਲੀਡਰ ਨੇ, ਇਹ ਤੇ ਆਪਣੇ ਆਪਣੀ ਸਮਝ ਦੀ ਗੱਲ ਹੁੰਦੀ ਹੈ। ਪਰ ਮੈਨੂੰ ਨਹੀਂ ਲੱਗਦਾ ਕਿ ਜੋ ਮਿੱਠੂ ਨੇ ਕੱਲ ਗੱਲਾਂ ਕਹੀਆਂ, ਅਗਰ ਉਹਦੇ ਵਿੱਚ ਕਿਤੇ ਵੀ ਕਿਤੇ ਸੱਚਾਈ ਹੈਗੀ, ਫਿਰ ਦੋ ਹਜ਼ਾਰ ਸਤਾਰਾਂ ਦੇ ਤੋਂ ਲੈ ਕੇ ਹੁਣ ਤੱਕ ਉਹ ਪਬਲਿਕ ਨੁਮਾਇੰਦਾ ਹੈ, ਉਦੋਂ ਤੱਕ ਕਿਉਂ ਨਹੀਂ ਬੋਲਿਆ?
ਅਸੀਂ ਤਾਂ ਸਵਾਲ ਕੀਤਾ ਸੀ ਕਿ ਕੀ ਤੁਸੀਂ ਕੋਈ ਪੈਸਾ ਦਿੱਤਾ ਟਿਕਟ ਦੇ ਲਈ? ਕਹਿੰਦਾ ਮੈਂ ਮੈਨੂੰ ਕੋਈ ਪੈਸਾ ਨਹੀਂ ਦੇਣਾ।
ਮੈਂ ਦੋ ਹਜ਼ਾਰ ਸਤਾਰਾਂ ਵਿੱਚ ਦੇਖੋ ਮੈਂ ਵੀ ਟਿਕਟ ਅਪਲਾਈ ਕੀਤੀ ਸੀ, ਮਿੱਠੂ ਮਦਾਨ ਨੇ ਵੀ ਟਿਕਟ ਅਪਲਾਈ ਕੀਤੀ ਸੀ।
ਮੇਰੇ ਨਾਲ ਘੱਟੋ ਘੱਟ ਦਸ ਬੰਦਿਆਂ ਨੇ ਜਿਹੜੇ ਮੇਰੇ ਮੇਰੇ ਜਿਨ੍ਹਾਂ ਨੇ ਟਿਕਟਾਂ ਦੀ ਮੇਰੇ ਸਿਫਾਰਿਸ਼ ਸੀ ਜਾਂ ਮੇਰੇ ਕੋਲ, ਕਿਉਂਕਿ ਅਸੀਂ ਪੁਰਾਣੇ ਸਿੱਧੂ ਸਾਹਿਬ ਨਾਲ ਜੁੜੇ ਹਾਂ, ਇੱਕ ਵੀ ਬੰਦਾ ਉਂਗਲ ਖੜੀ ਕਰਕੇ ਕਹਿ ਦੇ ਵੀ ਅਸੀਂ ਕਿਸੇ ਨੇ ਪੈਸੇ ਦਿੱਤੇ ਆ। ਪਰ ਪਤਾ ਉਹਨੇ ਐਪ ਜੀ ਛੋਟੀਆਂ ਹਰਕਤਾਂ, ਛੋਟੀਆਂ ਗੱਲਾਂ, ਉਹ ਬਾਕੀ
ਚਲੋ ਅਸੀਂ ਉਸ ਚੀਜ਼ ਨੂੰ ਪਾਸੇ ਰੱਖ ਕੇ ਜੇਕਰ ਅਸੀਂ ਸਿੱਧੂ ਸਾਹਿਬ ਦੀ ਸਿਆਸਤ ਜਾਂ ਮੈਡਮ ਸਿੱਧੂ ਦੀ ਸਿਆਸਤ ਦੀ, ਕਿਉਂਕਿ ਤੁਸੀਂ ਉਹਨਾਂ ਦੀ ਟੀਮ ਹੋ, ਤਾਂ ਹੁਣ ਕੀ ਲੱਗ ਰਿਹਾ, ਕਿਉਂਕਿ ਇਹ ਵੀ ਚਰਚਾਵਾਂ ਨੇ ਕਿ ਸ਼ਾਇਦ ਮੈਡਮ ਕਿਸੇ ਹੋਰ ਪਾਰਟੀ 'ਚ ਜਾ ਰਹੇ ਨੇ।
ਨਾ ਨਾ ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਬਿਲਕੁਲ ਕਾਂਗਰਸਮੈਨ ਹੈ, ਕਾਂਗਰਸ 'ਚ ਰਵਾਂਗੇ। ਹਾਂ ਠੀਕ ਹੈ, ਅਗਰ ਕਾਂਗਰਸ ਦੀ ਕੋਈ ਹਾਈ ਕਮਾਂਡ ਦੀ ਆਪਸੇ ਲੜਾਈ ਹੈ ਤੇ ਸੈਂਟਰ ਟੀਮ ਨੇ ਆ ਕੇ ਕਿਤੇ ਨਾ ਕਿਤੇ ਬਹਿ ਕੇ ਟੇਬਲ ਤੇ ਸੌਰਟ ਆਊਟ ਕਰਵਾ ਦੇਣਾ ਇਸ ਚੀਜ਼ ਨੂੰ। ਬਟ ਮੈਂ ਨਹੀਂ ਸਮਝਦਾ ਕਿ ਕੋਈ ਰਾਜਨੀਤੀ ਦੇ ਵਿੱਚ ਕੋਈ ਇਹੋ ਜਿਹੀਆਂ ਛੋਟੀਆਂ ਗੱਲਾਂ ਹੋਣੀਆਂ ਚਾਹੀਦੀਆਂ।
ਸਿੱਧੂ ਸਾਹਿਬ ਨਾਲ ਅੱਜ ਇਸ ਮਸਲੇ ਤੇ ਚਰਚਾ ਕੀਤੀ ਜਾਏਗੀ।
ਹਾਂਜੀ, ਸਿੱਧੂ ਸਾਹਿਬ ਨਾਲ ਗੱਲ ਹੋਈ ਸੀ ਸਾਡੀ ਇਸੇ ਬਾਰੇ। ਮੈਂ ਉਹਨਾਂ ਨੇ ਸਪਸ਼ਟ ਕਿਹਾ ਵੀ ਮੈਂ ਕਾਂਗਰਸਮੈਨ ਹਾਂ, ਮੈਂ rahul gandhi ਦੀ ਟੀਮ ਦਾ ਮੈਂਬਰ ਹਾਂ, ਅਸੀਂ rahul gandhi ਨੂੰ ਹੀ ਅੱਗੇ ਬਣਾਉਣਾ ਤੇ ਉਹਨਾਂ ਨੂੰ ਹੀ ਪ੍ਰਾਈਮ ਮਿਨਿਸਟਰ ਬਣਾਉਣਾ ਹੈ।
ਤੇ ਤੁਹਾਡੇ ਸਾਥੀ ਇਹ ਗੱਲ ਕਹਿ ਰਹੇ ਕਿ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਸੀਐਮ ਦੀ ਰੇਸ ਚੋਂ ਬਾਹਰ ਕਰਨ ਦੇ ਲਈ ਇਹ ਸਾਰਾ ਮਾਹੌਲ ਬਣਾਇਆ ਜਾ ਰਿਹਾ।
ਨਹੀਂ, ਸੀਐਮ ਤੇ ਦੇਖੋ ਇਹ ਤੇ ਹਾਈ ਕਮਾਂਡ ਦੇ ਆ ਫੈਸਲੇ ਹੁੰਦੇ ਆ, ਇਹਨਾਂ ਨੇ ਕੀ ਕਰਨਾ ਕਿ ਇਹ ਤੇ ਕਿਸੇ ਵਕਤ ਕੋਈ ਬਣਦਾ ਬਣਦਾ ਰਹਿ ਜਾਂਦਾ, ਕੋਈ ਰਹਿੰਦਾ ਰਹਿੰਦਾ ਬਣ ਜਾਂਦਾ, ਇਹਦੇ ਵਿੱਚ ਕੋਈ ਗੱਲ ਨਹੀਂ ਤੇ ਹਾਈ ਕਮਾਂਡ ਨੇ ਡਿਸੀਜਨ ਲੈਣੇ ਆ। ਬਾਕੀ ਇਹ ਗੱਲ ਅਗਰ ਕੋਈ ਮੈਡਮ ਸਿੱਧੂ ਐਡੇ ਸੀਨੀਅਰ ਲੀਡਰ ਹੋਣ ਦੇ ਬਾਵਜੂਦ ਅਗਰ ਕੋਈ ਗੱਲ ਕਰਦੇ ਪਏ, ਹੋ ਸਕਦਾ ਉਹਨਾਂ ਕੋਲ ਕੋਈ ਸੱਚਾਈ ਹੋਵੇ, ਹੋ ਸਕਦਾ ਉਹਨਾਂ ਕੋਲ ਕੋਈ ਚੈਟ ਹੋਵੇ, ਹੋ ਸਕਦਾ ਉਹਨਾਂ ਕੋਲ ਕੋਈ ਵਾਇਸ ਮੈਸੇਜ ਹੋਣ, ਕੋਈ ਕੋਈ ਸਬੂਤ ਹੋਣ। ਬਿਨਾਂ ਸਬੂਤਾਂ ਤੋਂ ਉਹ ਮੇਰੇ ਹਿਸਾਬ ਮੇਰੇ ਹਿਸਾਬ ਨਾਲ ਨਹੀਂ ਉਹ ਬੋਲ ਸਕਦੇ।
ਕਿਉਂਕਿ ਬਿਲਕੁਲ ਇੰਨੀ ਦੇਰ ਤੋਂ ਚੁੱਪ ਸੀ, ਜੇਕਰ ਕੋਈ ਗੱਲ ਹੋਏਗੀ ਕਿ ਸਿਆਣੇ ਕਹਿੰਦੇ ਵੀ ਜੇ ਕਿਤੇ ਅੱਗ ਲੱਗਦੀ ਤਾਂ ਹੀ ਧੂੰਆਂ ਨਿਕਲਦਾ।
ਮੇਰੇ ਹਿਸਾਬ ਨਾਲ ਹਾਂ ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ, ਪਰ ਮੈਂ ਇਹ ਵੀ ਹਾਈ ਕਮਾਂਡ ਨੂੰ ਰਿਕੁਐਸਟ ਕਰਦਾ ਵੀ ਇਸ ਗੱਲ ਦੇ ਵਿੱਚ ਇਨਵੋਲਵ ਹੋ ਕੇ, ਕਿਉਂਕਿ ਇਹ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਸਾਰੇ ਵਰਕਰਾਂ ਦੀ ਮਾਰਗਦਰਸ਼ਕ ਹੈ। ਦੇਖੋ ਹਰ ਇੱਕ ਨੇ ਇਹਨਾਂ ਨੂੰ ਦੇਖਣਾ, ਇਹਨਾਂ ਨੂੰ ਦੇਖ ਕੇ ਹੀ ਹਾਈ ਹਰ ਇੱਕ ਬੰਦੇ ਨੇ ਮਤਲਬ ਕਿ ਆਪਣਾ ਕਾਂਗਰਸ ਦਾ ਏਜੰਡਾ ਇਹ ਹੀ ਹੈ, ਅਗਰ ਇਹ ਇਕੱਠੇ ਰਹਿਣਗੇ, ਇਹਨਾਂ ਦੇ ਇਕੱਠੇ ਰਹਿਣ ਦੇ ਬਾਵਜੂਦ ਹੀ ਸਾਰੇ ਜਾਣੇ ਮਤਲਬ ਕਿ ਇਕਜੁੱਟ ਹੋਵਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸੱਤਾ ਜਾਵਾਂਗੇ। ਅਦਰਵਾਈਜ਼ ਦੇਖੋ ਇਹਦਾ ਫਾਇਦਾ ਵਿਰੋਧੀਆਂ ਨੂੰ ਮਿਲੇਗਾ ਸਿੱਧਾ ਤੇ ਵਰਕਰ ਥੱਲੇ ਹਤਾਸ਼ ਹੋ ਗਿਆ ਆ।
ਤਾਂ ਬਿਲਕੁਲ ਜਿਹੜਾ ਵਰਕਰ ਹੈ ਉਹ ਡੀਮੋਰਲਾਈਜ਼ ਨਾ ਹੋਵੇ, ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਨਵਜੋਤ ਸਿੰਘ ਸਿੱਧੂ ਭਾਵੇਂ ਹਾਲੇ ਚੁੱਪ ਨੇ, ਪਰ ਜੋ ਕੁਝ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਕਿਹਾ ਗਿਆ ਹੈ ਤਾਂ ਪਾਰਟੀ ਨੂੰ ਉਹਨਾਂ ਦੇ ਬਿਆਨਾਂ ਤੇ ਜਾਂ ਇਲਜ਼ਾਮਾਂ ਤੇ ਧਿਆਨ ਦੇਣ ਦੀ ਲੋੜ ਹੈ, ਨਾ ਕਿ ਇਸ ਤਰੀਕੇ ਦੇ ਨਾਲ ਕਦੇ ਜਿਹੜੇ ਨੋਟਿਸ ਭੇਜਣੇ ਜਿਹੜੇ ਭੇਜਣ ਦੀ ਸ਼ੁਰੂਆਤ ਹੋਈ ਹੈ, ਇੱਕ ਦੂਜੇ ਨੂੰ ਕਾਨੂੰਨੀ ਨੋਟਿਸ ਭੇਜੇ ਜਾ ਰਹੇ ਨੇ। ਤਾਂ ਇਹ ਜਿਹੜੇ ਨਵਜੋਤ ਕੌਰ ਸਿੱਧੂ ਜਾਂ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਉਹ ਗੱਲ ਕਹਿ ਰਹੇ ਨੇ। ਹਾਲਾਂਕਿ ਮਿੱਠੂ ਮੈਦਾਨ ਨੂੰ ਲੈ ਕੇ ਸ਼ੈਲੀ ਦਾ ਕਹਿਣਾ ਹੈ ਕਿ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੀ ਪਾਰਟੀ ਦਾ ਹਿੱਸਾ ਹੈ, ਪਰ ਜੇਕਰ ਜਿਸ ਸ਼ਖਸ ਦੇ ਨਾਲ ਆਪਣੀ ਸਿਆਸਤ ਦੀ ਸ਼ੁਰੂਆਤ ਕੀਤੀ ਹੋਵੇ, ਜਿਨ੍ਹਾਂ ਦੇ ਕਰਕੇ ਟਿਕਟਾਂ ਮਿਲੀਆਂ ਹੋਣ, ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਖਿਲਾਫ ਘੱਟੋ ਘੱਟ ਬਿਆਨਬਾਜ਼ੀ ਜਿਹੜੀ ਕਰਨ ਤੋਂ ਗੁਰੇਜ਼ ਜ਼ਰੂਰ ਕਰਨਾ ਚਾਹੀਦਾ। ਪਰ ਜੇਕਰ ਮੈਂ ਇੱਥੇ ਗੱਲ ਕਰਾਂ ਤਾਂ ਭਾਵੇਂ ਕਿ ਮਿੱਠੂ ਮੈਦਾਨ ਜ਼ਿਲ੍ਹਾ ਪ੍ਰਧਾਨ ਹੈ ਕਾਂਗਰਸ ਦੇ, ਪਰ ਦੂਜੇ ਪਾਸੇ ਜਿਹੜੇ ਵੱਡੇ ਆਗੂ ਨੇ, ਜੇਕਰ ਅਸੀਂ ਮੌਜੂਦਾ ਐਮਪੀ ਜੋ ਨੇ Sukhjinder Randhawa ਉਹਨਾਂ ਦੀ ਗੱਲ ਕਰਦੇ ਹਾਂ, ਮੌਜੂਦਾ ਪੰਜਾਬ ਦੇ ਜਿਹੜੇ ਪ੍ਰਧਾਨ ਵੀ ਨੇ, ਐਮਪੀ ਵੀ ਨੇ ਰਾਜਾ ਵੜਿੰਗ, ਤਾਂ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਖਫਾ ਨਜ਼ਰ ਜ਼ਰੂਰ ਆ ਰਹੇ ਨੇ।
ਜੀ
ਪਰ ਹੁਣ ਜਦੋਂ ਤੱਕ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਇਸ ਪੂਰੇ ਅਸੀਂ ਕਹੀਏ ਕਿ ਜਿਹੜੀ ਇਸ ਵੇਲੇ ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜੀ ਫਿਲਮ ਚੱਲ ਰਹੀ ਹੈ, ਉਹਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਦੀ ਐਂਟਰੀ ਹੋਏਗੀ ਤਾਂ ਫਿਰ ਬਹੁਤ।
ਠੀਕ ਹੈ ਰਾਜੀਵ, ਫਿਲਹਾਲ ਤੁਸੀਂ ਨਜ਼ਰ ਬਣਾਏ ਰੱਖੋ ਕਿ ਕੁਝ ਗਤੀਵਿਧੀ ਅੱਜ ਇੱਥੇ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚ, ਖਾਸ ਕਰ ਕਿਉਂਕਿ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਸਮਰਥਕ ਨੇ ਉਹ ਜੁਟ ਰਹੇ ਨੇ, ਕੀ ਕਹਿੰਦੇ ਨੇ, ਕੀ ਅਗਲੀ ਪਲੈਨਿੰਗ ਸਿੱਧੂ ਕਪਲ ਦੀ ਰਹਿੰਦੀ ਹੈ, ਦੇਖਣਾ ਹੋਏਗਾ। ਪਰ ਇਸੇ ਦੇ ਵਿਚਾਲੇ ਮਿੱਠੂ ਮੈਦਾਨ ਦੇ ਵੱਲੋਂ ਕੀ ਦਾਅਵੇ ਕੀਤੇ ਗਏ ਨੇ, ਮਿੱਠੂ ਮੈਦਾਨ ਦੇ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਲੈ ਕੇ ਕੀ ਬਿਆਨਬਾਜ਼ੀ ਕੀਤੀ ਗਈ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕਿਸੇ ਨੇ ਚੁੱਪੀ ਨਹੀਂ ਤੋੜਨੀ। ਇੱਕ ਗੱਲ ਯਾਦ ਰੱਖਿਓ, ਮਿੱਠੂ ਦੇ ਬਿਆਨ ਬਾਅਦ ਨਹੀਂ ਮੈਡਮ ਬੋਲੂਗੀ, ਇਹ ਯਾਦ ਰੱਖ ਲਿਓ। ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐਨਜੀਓ ਵਾਲੀ, ਮੈਡਮ ਨਹੀਂ ਬੋਲੂਗੀ। ਇੱਕ ਇੱਕ ਚੀਜ਼ ਲੈ ਆਉਂਗਾ। ਸਿੱਧੂ ਸਾਹਿਬ ਬੋਲਣਗੇ। ਸਿੱਧੂ ਸਾਹਿਬ ਕੀ ਬੋਲਣਗੇ? ਸਿੱਧੂ ਸਾਹਿਬ ਨੇ ਚੈਨਲ ਚਲਾਉਣਾ, ਉਹ ਬੀਜੇਪੀ 'ਚ ਨਹੀਂ ਰਹਿਣਾ। ਸਿੱਧੂ ਸਾਹਿਬ ਬੋਲਣਗੇ, ਕਠਪੁਤਲੀ ਬਣੇ ਬੀਜੇਪੀ ਦੀ, ਗੱਲਾਂ ਕਰਦੇ ਕਾਂਗਰਸ ਦੀਆਂ ਨਾ, ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕਰਨੀ। ਆਪਾਂ ਚੁੱਪ ਕਰਕੇ ਸੁਣੀ ਜਾਂਦੇ ਹਾਂ, ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ। ਐਸ ਕਰਕੇ ਮੈਂ ਸਿੱਧੂ ਸਾਹਿਬ ਜੇ ਬੋਲ ਪਣਗੇ ਤੇ ਫਿਰ ਗੱਲ ਕਰਿਓ। ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ, ਜਾਓ। ਇਹ ਵੀ ਤੁਹਾਡਾ ਮੇਰਾ ਚੈਲੰਜ ਹੈ।
ਕੱਲ ਕੱਲ ਪਟਿਆਲੇ 'ਚ ਮੈਡਮ ਸਿੱਧੂ ਜਦੋਂ ਬਿਆਨ ਦੇ ਰਹੀ ਸੀ, ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ, ਮੈਂ ਉਹਦੇ ਭੇਤ ਖੋਲਣੇ ਸ਼ੁਰੂ ਕਰਾਂਗੀ।
ਯਾਰ ਮਿੱਠੂ ਮੈਦਾਨ ਬੋਲਦਾ, ਖੋਲੋ ਭੇਤ, ਆ ਜਾਓ ਆਮਣੇ ਸਾਹਮਣੇ, ਲਾਓ ਡਿਬੇਟ ਅੰਮ੍ਰਿਤਸਰ ਚ। ਇੱਥੇ ਮੈਂ ਕਹਿੰਦਾ ਜੀ ਕਿ ਨਾ ਹਾਲ ਗੇਟ ਬਹਿ ਜਾਓ ਆਮਣੇ ਸਾਹਮਣੇ, ਚੈਨਲ ਤੁਸੀਂ ਆਪਣਾ ਸਟੂਡੀਓ ਲੈ ਆਓ ਤੇ ਦੱਸ ਦੇਣਾ ਡਿਬੇਟਾਂ 'ਚ।
ਚੈਲੰਜ ਕਰ ਰਹੇ ਹੋ ਤੁਸੀਂ? ਚੈਲੰਜ ਕਰ ਰਹੇ ਹੋ ਮੈਡਮ ਨੂੰ ਤੁਸੀਂ?
ਖੁੱਲਾ ਚੈਲੰਜ ਯਾਰ ਮਿੱਠੂ ਮੈਦਾਨ ਦਾ, ਜਿੱਥੇ ਬਹਿਣਾ ਬਹੁ ਮੇਰੇ ਨਾਲ, ਤੇ ਤੁਹਾਨੂੰ ਮੈਂ ਦੱਸ ਦੇਣਾ ਕੀ ਕੀ ਕੀਤਾ। ਜੇ ਭੱਜਣਾ ਜਾਂ ਜਾਂ ਮਿੱਠੂ ਸ਼ਹਿਰ ਛੱਡ ਜਾਏਗਾ ਜਾਂ ਛੱਡ ਜਾਣਗੇ, ਜਾਓ।
ਤੁਹਾਡੀ ਕੋਈ ਸੀਨੀਅਰ ਹਾਈ ਕਮਾਂਡ ਨਾਲ ਗੱਲਬਾਤ ਹੋਈ ਇਸ ਤੋਂ ਬਾਅਦ?
ਮੇਰੀ ਬਾਈ ਜੀ ਕਿਸੇ ਨਾਲ ਗੱਲ ਨਹੀਂ, ਮੈਂ ਕਾਂਗਰਸ ਦਾ ਵਰਕਰ ਹਾਂ, ਕਾਂਗਰਸ ਦਾ ਪ੍ਰਧਾਨ ਹਾਂ। ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆ ਦਾ ਕੋਈ ਲਿਹਾਜ਼ ਨਹੀਂ।
ਮੈਡਮ ਫਿਰ ਕਿਸ ਦੇ ਸ਼ਾਇਦ ਉੱਪਰ ਬੋਲ?
ਮੈਡਮ ਕੋਈ ਸ਼ੈ ਨਹੀਂ, ਮੈਡਮ ਦੀ ਬੀਜੇਪੀ ਦੀ ਸ਼ੈ ਯਾਰ, ਮੈਡਮ ਦੀ ਕੋਈ ਸ਼ੈ ਨਹੀਂ ਹੈ। ਮੈਡਮ ਸਿਰਫ ਬੀਜੇਪੀ ਦੀ ਸ਼ੈ ਹੈ, ਹੋਰ ਕੋਈ ਸ਼ੈ ਨਹੀਂ ਹੈ। ਮੈਡਮ ਸਲੀਪਰ ਸੈੱਲ ਹੈ ਬੀਜੇਪੀ ਦਾ, ਇਹ ਨੋਟ ਕਰ ਲਓ। ਜਿਸ ਤਰ੍ਹਾਂ ਜਾਖੜ ਸਾਹਿਬ ਤੇ ਮੈਡਮ ਬੋਲ ਰਹੇ ਆ, ਕਲੀਅਰ ਦਾ ਕਲੀਅਰ ਬੀਜੇਪੀ ਦੇ ਸਲੀਪਰ ਸੈੱਲ ਹੈ। ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਪ੍ਰਿਯੰਕਾ ਜੀ ਨੂੰ ਵੀ, ਬਘੇਲ ਸਾਹਿਬ ਨੂੰ ਵੀ, ਖੜਗੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੰਜਾਬ ਦੇ ਲੋਕਾਂ ਕੋਲ ਛੁਟਕਾਰਾ ਪਵਾ ਦਿਓ ਇਹਨਾਂ ਦਾ। ਮੇਰੀ ਹੱਥ ਜੋੜ ਕੇ ਬੇਨਤੀ ਹੈ। ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ, ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਉਹ ਮੈਡਮ ਨੂੰ ਦੇਣਾ।
ਆਪਣੇ ਵਕੀਲ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ, ਅੱਜ ਨਹੀਂ ਤੇ ਕੱਲ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ ਪੰਜ ਸੱਤ ਨੋਟਿਸ ਚੱਲ ਚੁੱਕੇ ਹੋਏ ਨੇ। ਹਰ ਪ੍ਰਧਾਨ ਦੇ ਰਿਹਾ, ਹਰ ਕਾਂਗਰਸ ਦਾ ਕਾਰਜਕਰਤਾ ਦੇ ਰਿਹਾ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ, ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਇਆ ਜਾ ਰਿਹਾ।
ਨੋਟਿਸ ਇਹ ਜ਼ਿਕਰ ਕੀਤਾ ਹੈ ਕਿ ਜੋ ਮਿੱਠੂ ਮਦਾਨ ਬੋਲ ਰਿਹਾ ਹੈ, ਉਹ ਸਾਰਾ ਕਿਸੇ ਹੋਰ ਤੇ ਹੈ, ਪੜਿਆ ਪੜਾਇਆ ਬੋਲ।
ਉਹ ਬਿਆਨ ਤੁਹਾਡੇ ਨਹੀਂ ਹੈ, ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦਵਾਏ ਗਏ ਆ।
ਬਿਲਕੁਲ ਜੀ, ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ, ਮੇਰੇ ਕੋਲ ਤੇ ਕਿਸੇ ਨੇ ਬੁਲਵਾਏ ਨਹੀਂ। ਮੈਡਮ ਕੋ ਜ਼ਰੂਰ ਬੀਜੇਪੀ ਬੁਲਵਾਉਂਦੀ ਹੈ, ਮੇਰੇ ਕੋ ਨਹੀਂ ਬੁਲਾਉਂਦੇ। ਮੈਂ ਤੇ ਕਾਂਗਰਸ ਦਾ ਕਾਰਜਕਰਤਾ, ਕਾਂਗਰਸ ਦਾ ਪ੍ਰਧਾਨ, ਕਾਂਗਰਸ ਦਾ ਵਰਕਰ ਹਾਂ। ਮੈਨੂੰ ਜ਼ਿੰਦਗੀ 'ਚ ਕਾਂਗਰਸ ਪਾਰਟੀ 'ਚ ਰਿਹਾ, ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ, ਆਪਣੀ ਪਾਰਟੀ 'ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ। ਤੇ ਮੈਮ ਨੂੰ ਮੈਂ ਦੱਸਿਆ, ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਹੈ, ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੋਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ।
ਤਾਂ ਨਵਜੋਤ ਕੌਰ ਸਿੱਧੂ ਨੂੰ ਲਗਾਤਾਰ ਲੀਗਲ ਨੋਟਿਸ ਭੇਜੇ ਜਾ ਰਹੇ ਨੇ। ਜਿੱਥੋਂ ਇਹ ਮਿੱਠੂ ਮੈਦਾਨ ਨੇ ਲੀਗਲ ਨੋਟਿਸ ਭੇਜਿਆ, ਉੱਥੇ ਅਨਿਲ ਜੋਸ਼ੀ ਨੇ ਵੀ ਮੈਡਮ ਸਿੱਧੂ ਨੂੰ ਲੀਗਲ ਨੋਟਿਸ ਭੇਜ ਦਿੱਤਾ ਹੈ। ਅਨਿਲ ਜੋਸ਼ੀ ਨੇ ਮੈਡਮ ਸਿੱਧੂ ਨੂੰ ਮਾਣਹਾਨੀ ਦਾ ਨੋਟਿਸ ਭੇਜਿਆ ਹੈ। ਮੈਡਮ ਸਿੱਧੂ ਨੇ ਮੇਰੇ ਤੇ ਬੇਬੁਨਿਆਦ ਇਲਜ਼ਾਮ ਲਾਏ ਨੇ। ਅਨਿਲ ਜੋਸ਼ੀ ਨੇ ਕਿਹਾ ਕਿ ਮੈਡਮ ਸਿੱਧੂ ਨੇ ਜੋਸ਼ੀ ਤੇ ਪੈਸੇ ਦੇ ਕੇ ਕਾਂਗਰਸ ਚ ਆਉਣ ਦੇ ਇਲਜ਼ਾਮ ਲਾਏ ਨੇ, ਜਿਸ ਤੋਂ ਬਾਅਦ ਇਹ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ। ਤਾਂ ਅਨਿਲ ਜੋਸ਼ੀ, ਜਿਨ੍ਹਾਂ ਦੇ ਵੱਲੋਂ news18 ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਸੀ ਕਿ ਇਹ ਸਾਰੇ ਇਲਜ਼ਾਮ ਇਹ ਬੇਬੁਨਿਆਦ ਨੇ ਤੇ ਜਿਸ ਤੋਂ ਬਾਅਦ ਹੁਣ ਕਾਨੂੰਨੀ ਨੋਟਿਸ ਵੀ ਨਵਜੋਤ ਕੌਰ ਸਿੱਧੂ ਨੂੰ ਭੇਜ ਦਿੱਤਾ ਗਿਆ ਹੈ। ਅਨਿਲ ਜੋਸ਼ੀ ਜਿਹੜੇ ਹਾਲ ਹੀ ਦੇ ਵਿੱਚ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸੀ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਕਿਹਾ ਸੀ ਕਿ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਪੈਸੇ ਦੇ ਕੇ ਸ਼ਾਮਲ ਹੋਏ ਨੇ, ਜਿਸ ਤੋਂ ਬਾਅਦ ਹੁਣ ਅਨਿਲ ਜੋਸ਼ੀ ਦੇ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਇਹ ਕਾਨੂੰਨੀ ਨੋਟਿਸ ਭੇਜਿਆ ਗਿਆ ਹੈ ਅਤੇ ਇਸ ਦੇ ਨਾਲ ਹੀ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਹੈ ਕਿ ਅਜਿਹੀ ਕੋਈ ਗੱਲ ਵੀ ਨਹੀਂ ਹੈ। ਅਨਿਲ ਜੋਸ਼ੀ ਨੇ ਕਿਹਾ ਕਿ ਨਵਜੋਤ ਕੌਰ ਸਿੱਧੂ ਝੂਠੇ ਅਤੇ ਬੇਬੁਨਿਆਦ ਇਲਜ਼ਾਮ ਲਾ ਰਹੇ ਨੇ। ਤਾਂ ਕਾਂਗਰਸ ਦੇ ਵਿੱਚ ਅੰਦਰੂਨੀ ਕਲੇਸ਼ ਜਾਰੀ ਹੈ ਤੇ ਇਸੇ ਦੇ ਵਿਚਾਲੇ ਨਵਜੋਤ ਕੌਰ ਸਿੱਧੂ ਦੇ ਤੇਵਰ ਹਾਲੇ ਵੀ ਬਰਕਰਾਰ ਨੇ। Sukhjinder Randhawa ਦੇ ਲੀਗਲ ਨੋਟਿਸ ਤੇ ਮੈਡਮ ਸਿੱਧੂ ਦੇ ਵੱਲੋਂ ਜਵਾਬ ਭੇਜ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਮੈਂ randhawa ਖਿਲਾਫ ਆਪਣੇ ਬਿਆਨਾਂ ਤੇ ਪੂਰੀ ਤਰ੍ਹਾਂ ਕਾਇਮ ਹਾਂ। ਜੋ ਮੈਂ randhawa ਖਿਲਾਫ ਬੋਲਿਆ ਏ ਕਾਫੀ ਲੀਡਰ ਬੋਲ ਚੁੱਕੇ ਨੇ ਅਤੇ randhawa ਨੇ ਜੇਕਰ ਨੋਟਿਸ ਵਾਪਸ ਨਾ ਲਿਆ ਤਾਂ ਮੈਂ ਕਾਨੂੰਨੀ ਕਾਰਵਾਈ ਕਰਾਂਗੀ। ਨਵਜੋਤ ਕੌਰ ਸਿੱਧੂ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਮੈਂ ਜੋ ਬੋਲਿਆ ਉਹ ਫਰੀਡਮ ਆਫ ਸਪੀਚ ਹੈ। ਮੈਡਮ ਸਿੱਧੂ ਨੇ randhawa ਤੇ ਰਾਜਸਥਾਨ 'ਚ ਪੈਸੇ ਲੈ ਕੇ ਟਿਕਟਾਂ ਵੇਚਣ ਦੇ ਇਲਜ਼ਾਮ ਲਾ ਦਿੱਤੇ ਸੀ, ਜਿਸ ਤੋਂ ਬਾਅਦ Sukhjinder Randhawa ਨੇ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ ਸੀ ਤੇ ਕਿਹਾ ਸੀ ਕਿ ਜਾਂ ਤਾਂ ਜਨਤਕ ਤੌਰ ਤੇ ਮੁਆਫੀ ਮੰਗੋ ਜਾਂ ਕਾਨੂੰਨੀ ਕਾਰਵਾਈ ਲਈ ਤਿਆਰ ਰਹੋ। ਪਰ ਨਵਜੋਤ ਕੌਰ ਸਿੱਧੂ ਆਪਣੇ ਬਿਆਨ ਤੇ ਕਾਇਮ ਨੇ। ਉਹਨਾਂ ਨੇ ਕਿਹਾ ਕਿ ਮੈਂ ਜੋ ਕਿਹਾ ਉਹ ਫਰੀਡਮ ਆਫ ਸਪੀਚ ਹੈ ਤੇ ਮੇਰੇ ਕੋਲ ਸਬੂਤ ਨੇ ਤੇ ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਇਹ ਬੋਲ ਚੁੱਕੇ।
ਤਾਂ ਦੱਸ ਦਈਏ ਕਿ ਲਗਾਤਾਰ ਲੀਗਲ ਨੋਟਿਸ ਆ ਰਹੇ ਨੇ, ਜਿੱਥੇ Sukhjinder Randhawa ਦੇ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ ਗਿਆ, ਮਿੱਠੂ ਮੈਦਾਨ ਦੇ ਵੱਲੋਂ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ ਭੇਜਿਆ ਗਿਆ, ਅਨਿਲ ਜੋਸ਼ੀ ਦੇ ਵੱਲੋਂ ਲੀਗਲ ਨੋਟਿਸ ਭੇਜਿਆ ਗਿਆ ਤੇ ਇਸ ਦੇ ਨਾਲ ਹੀ ਰਾਜਵੀਰ ਭੁੱਲਰ ਦੇ ਵੱਲੋਂ ਵੀ ਲੀਗਲ ਨੋਟਿਸ ਭੇਜਿਆ ਗਿਆ ਏ। ਲਗਾਤਾਰ ਨਵਜੋਤ ਕੌਰ ਸਿੱਧੂ ਨੂੰ ਮਾਣਹਾਨੀ ਦੇ ਮਾਮਲੇ ਦੇ ਵਿੱਚ ਜਿਹੜਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਕਰਨਵੀਰ ਬੁਰਜ ਜਿਨ੍ਹਾਂ ਨੇ ਤਰਨਤਾਰਨ ਜ਼ਿਮਨੀ ਚੋਣ ਲੜੀ, ਉਹਨਾਂ ਦੇ ਵੱਲੋਂ ਵੀ ਮਾਣਹਾਨੀ ਦਾ ਦਾਅਵਾ ਠੋਕ ਦਿੱਤਾ ਗਿਆ ਹੈ ਨਵਜੋਤ ਕੌਰ ਸਿੱਧੂ ਦੇ ਖਿਲਾਫ। ਪਰ ਦੂਜੇ ਪਾਸੇ ਨਵਜੋਤ ਕੌਰ ਸਿੱਧੂ ਦੇ ਤੇਵਰ ਹਾਲੇ ਬਰਕਰਾਰ ਨੇ, ਉਹ ਆਪਣੇ ਬਿਆਨਾਂ ਤੇ ਪੂਰੀ ਤਰ੍ਹਾਂ ਕਾਇਮ ਨੇ, ਜਿਸ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਵੀ ਮਿੱਠੂ ਮੈਦਾਨ ਨੂੰ ਵਾਪਸ ਲੀਗਲ ਨੋਟਿਸ ਭੇਜਿਆ, ਜਿਹੜੇ ਬਿਆਨ ਮਿੱਠੂ ਮੈਦਾਨ ਦੇ ਵੱਲੋਂ ਦਿੱਤੇ ਗਏ ਕਿ ਕਿ ਇਹਨਾਂ ਨੂੰ ਲੈ ਕੇ ਮੁਆਫੀ ਮੰਗੀ ਜਾਵੇ। ਦੂਜੇ ਪਾਸੇ ਜਿਹੜੇ Sukhjinder Randhawa ਤੇ ਮੈਡਮ ਸਿੱਧੂ ਦੇ ਵੱਲੋਂ ਇਲਜ਼ਾਮ ਲਾਏ ਗਏ ਕਿ ਡਰੱਗ ਤਸਕਰਾਂ ਦੇ ਨਾਲ ਲਿੰਕ ਨੇ, ਜਿਹੜੀਆਂ ਟਿਕਟਾਂ ਨੇ ਰਾਜਸਥਾਨ ਦੇ ਵਿੱਚ ਜਦੋਂ ਇੰਚਾਰਜ ਸੀ ਉਹ ਵੇਚੀਆਂ ਗਈਆਂ, ਅਜਿਹੇ ਇਲਜ਼ਾਮ ਲਾਏ ਗਏ, ਉਹਨਾਂ ਤੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਮੈਂ ਆਪਣੇ ਬਿਆਨਾਂ ਤੇ ਕਾਇਮ ਹਾਂ, ਕਿਉਂਕਿ ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਇਹ ਬਿਆਨ ਦੇ ਚੁੱਕੇ ਨੇ ਤੇ ਜੋ ਮੈਂ randhawa ਖਿਲਾਫ ਬੋਲਿਆ ਇਹ ਕਾਫੀ ਲੀਡਰ ਬੋਲ ਚੁੱਕੇ ਨੇ ਤੇ ਇਹ ਫਰੀਡਮ ਆਫ ਸਪੀਚ ਹੈ। ਤਾਂ ਲਗਾਤਾਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਹਾਲੇ ਵੀ ਹਮਲਾ ਬੋਲਿਆ ਜਾ ਰਿਹਾ ਹੈ। ਰਾਜਾ ਵੜਿੰਗ ਕਾਂਗਰਸ ਪ੍ਰਧਾਨ ਤੇ ਤਿੱਖਾ ਹਮਲਾ ਬੋਲਿਆ ਹੈ ਨਵਜੋਤ ਕੌਰ ਸਿੱਧੂ ਨੇ। ਲਿਖਿਆ ਹੈ ਟਵੀਟ ਕਰਕੇ ਕਿ ਰਾਜਾ ਵੜਿੰਗ, ਤੁਸੀਂ ਲਗਾਤਾਰ ਪਾਰਟੀ ਦੇ ਖਿਲਾਫ ਕੰਮ ਕਰ ਰਹੇ ਹੋ, ਕਾਂਗਰਸੀਆਂ ਨੂੰ।